ਮੈਂ ਦੁਨੀਆ ਦਾ ਪਹਿਲਾ ਵੈਜੀਟੇਰੀਅਨ, ਵਰਲਡ ਦਾ ਵਿਸ਼ਵ ਬਿਗੇਸਟ ਬਾਡੀ ਬਿਲਡਰ।
ਇਹ ਵੱਡੀ ਗੱਲ ਹੈ।
ਔਰ ਮੈਂ ਜਦੋਂ ਸ਼ੁਰੂਆਤ ਕੀਤੀ ਸੀ ਤੇ ਅਸੀਂ ਘਰ ਦੀ ਖੁਰਾਕ 2002, 2001 ਦੇ ਵਿੱਚ ਤਾਂ ਆਪਣੇ ਡੱਬੇ ਡੁੱਬੇ ਤੇ ਤਾਂ ਹੁੰਦੇ ਹੀ ਨਹੀਂ ਸੀਗੇ ਜੀ।
ਤੁਸੀਂ ਮਤਲਬ ਕਦੇ ਕੋਈ ਮਟਨ, ਚਿਕਨ ਕੁਛ ਨਹੀਂ ਕਦੇ ਟੇਸਟ ਵੀ ਨਹੀਂ ਕੀਤਾ?
ਨਾ, ਮੈਂ ਅੰਡਾ ਮਾਸ ਬਿਲਕੁਲ ਨਹੀਂ ਖਾਂਦਾ, ਕਦੀ ਵੀ ਨਹੀਂ ਕੀਤਾ ਟੇਸਟ।
ਇਹ ਕਿੱਡੀ ਵੱਡੀ ਗੱਲ ਹੈ। ਮਤਲਬ ਇਹ ਇੱਕ ਬਹੁਤ ਵੱਡਾ subhashgoyalhealthshow ਦੇ ਵਿੱਚੋਂ ਮੈਸੇਜ ਲਾ ਲਓ ਜਾਂ ਘੁੰਮਣ ਸਾਹਿਬ ਵੱਲੋਂ ਵਰਲਡ ਲੈਵਲ ਦਾ ਮੈਸੇਜ ਲਗਾ ਲਓ ਕਿ ਸਿਹਤ ਨੂੰ ਫਿੱਟ ਰੱਖਣ ਵਾਸਤੇ ਕਿਸੇ ਹੋਰ ਜਾਨਵਰ ਨੂੰ ਮਾਰ ਕੇ ਖਾਣ ਦੀ ਲੋੜ ਨਹੀਂ ਹੈ। ਤੁਹਾਡੇ ਅੰਦਰ ਹੀ ਇੰਨਾ ਕੁਝ ਭਰਿਆ ਰੱਬ ਨੇ, ਕੁਦਰਤ ਨੇ, ਕਿ ਇੱਕ ਇਨਸਾਨ ਜਿਹੜਾ ਹੈਗਾ ਉਹ ਸ਼ੇਰ ਨੂੰ ਨਚਾ ਦਿੰਦਾ ਛੋਟੀ ਜਿਹੀ ਛਟੀ ਦੇ ਉੱਤੇ, ਤੇ ਤੁਹਾਡੇ ਅੰਦਰ ਇੱਕ ਤਾਕਤ ਹੈ, ਉਹਨੂੰ ਤੁਸੀਂ ਪ੍ਰੋਟੀਨ ਜਿਹੜੇ ਨੇ ਤੁਹਾਨੂੰ ਦਾਲਾਂ ਚੋਂ, ਸਬਜ਼ੀਆਂ ਚੋਂ, ਫਰੂਟ ਦੇ ਵਿੱਚੋਂ, ਵੈਜੀਟੇਬਲਸ ਦੇ ਵਿੱਚੋਂ ਔਰ ਜ਼ਿਆਦਾਤਰ ਉਹਦੇ ਵਿੱਚੋਂ ਸੈਲਡ ਦੇ ਵਿੱਚੋਂ ਮਿਲ ਜਾਣਾ।
ਬਿਲਕੁਲ ਸਹੀ ਗੱਲ ਹੈ। ਜੀ ਜੀ ਬਿਲਕੁਲ,
ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਨਾਲ ਤੁਸੀਂ ਆਪਣੇ ਹਾਰਟ, ਲਿਵਰ ਔਰ ਬ੍ਰੇਨ ਨੂੰ ਫਿੱਟ ਰੱਖ ਸਕਦੇ ਹੋ।
that's true.
ਔਰ ਮੈਨੂੰ ਬੜੀ ਵਧੀਆ ਗੱਲ ਲੱਗੀ ਘੁੰਮਣ ਸਾਹਿਬ ਕਿ ਅਸੀਂ ਇੱਕ ਇਹੋ ਜਿਹੇ ਇਨਸਾਨ ਦੇ ਅੱਗੇ ਅੱਜ ਬੈਠੇ ਹਾਂ ਜਿਹੜਾ ਬਿਲਕੁਲ ਹੀ ਸ਼ੁੱਧ ਪਿਓਰ ਮਤਲਬ ਕਿ ਬਾਡੀ ਬਿਲਡਰ ਹੈ ਔਰ ਦੇਸ਼ ਦਾ ਬਾਡੀ ਬਿਲਡਰ ਹੈ, ਔਰ ਸਾਨੂੰ ਇਹ ਮਾਣ ਹੈ ਕਿ ਸਾਡੇ ਪੰਜਾਬ ਦਾ ਇਹ ਸੂਰਮਾ ਹੈ ਜਿਹੜਾ ਸਾਡੇ ਦੇਸ਼ ਨੂੰ ਮਿਲਿਆ।
Thank you so much sir.
ਔਰ ਇਹਨਾਂ ਦਾ ਮੈਸੇਜ ਜਿਹੜਾ ਉਹ ਬਹੁਤ ਕਲੀਅਰ ਹੈ ਕਿ ਵੈਜੀਟੇਰੀਅਨ ਜਿਹੜਾ ਹੈਗਾ ਰਹਿ ਕੇ ਵੀ ਅਸੀਂ ਬਹੁਤ ਅੱਛੀ ਸਿਹਤ ਪਾ ਸਕਦੇ ਹਾਂ।
ਹਾਂਜੀ ਬਿਲਕੁਲ, ਜਿਹੜਾ ਮਿਥ ਬਣਿਆ ਹੈ ਲੋਕਾਂ ਦੇ ਵਿੱਚ ਨਾ ਕਿ ਅਸੀਂ ਅੰਡਾ ਮਾਸ ਖਾਵਾਂਗੇ ਤੇ ਫਿਰ ਹੀ ਸਾਡੀ ਬਾਡੀ ਬਣੇਗੀ, ਸੋ ਉਹਨੂੰ ਤੁਸੀਂ ਦੇਖ ਸਕਦੇ ਹੋ ਕਿ ਮੈਂ ਬ੍ਰੇਕ ਕੀਤਾ ਹੈ ਨਾ।
ਹੂੰ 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 ਨਹੀਂ, ਉਸ ਚੀਜ਼ ਨੂੰ ਤੁਸੀਂ ਤੋੜਿਆ।
ਚਾਹੇ ਤੁਸੀਂ ਸਪੋਰਟਸ ਕਰ ਰਹੇ ਹੋ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ, ਬਸ ਲੋੜ ਕੀ ਹੈ?
ਹੂੰ
Knowledge is power. ਜੇ ਤੁਹਾਨੂੰ ਨੌਲੇਜ ਹੈ ਵੀ ਮੈਨੂੰ ਸਪੋਜ਼ ਆ ਫਰੂਟ ਹੈ, ਇਹ 'ਚੋਂ ਕੀ ਨਿਊਟ੍ਰੀਸ਼ਨ ਵੈਲਿਊ ਮਿਲ ਰਹੀ ਹੈ, ਇੱਥੇ ਰੋਟੀ ਪਈ ਹੈ ਤੇ ਚੋਂ ਕੀ ਨਿਊਟ੍ਰੀਸ਼ਨ ਵੈਲਿਊ ਮਿਲ ਰਹੀ ਹੈ, ਦਾਲਾਂ 'ਚ ਕੀ ਨਿਊਟ੍ਰੀਸ਼ਨ ਮਿਲ ਰਿਹਾ, ਸੋ ਉਹਦੇ ਅਕੋਰਡਿੰਗਲੀ ਤੁਸੀਂ ਆਪਣੀ ਡਾਈਟ ਨੂੰ ਐਡਜਸਟ ਕਰਕੇ ਆਪਣੇ ਬਾਡੀ ਦੇ weight ਦੇ ਅਕੋਰਡਿੰਗਲੀ ਤੁਸੀਂ ਆਪਣੀ ਪ੍ਰੋਟੀਨਸ ਐਂਡ ਐਵਰੀਥਿੰਗ ਪੂਰੀ ਕਰ ਸਕਦੇ ਹੋ।
ਹੂੰ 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 ਬਿਲਕੁਲ
ਐਂਡ ਵਨਸ you are, ਇੱਕ ਵਾਰੀ ਤੁਸੀਂ ਗਰੋ ਕਰ ਗਏ ਜਾਂ ਇੰਟਰਨੈਸ਼ਨਲ ਨੈਸ਼ਨਲ ਲੈਵਲ ਤੇ ਪਰਫਾਰਮ ਕਰਨ ਲੱਗ ਪਏ, then ਫਿਰ ਥੋੜੇ ਬਹੁਤੇ ਸਪਲੀਮੈਂਟਸ ਨੂੰ ਆਪਾਂ ਐਜ਼ ਅ ਹੈਲਪ ਵਾਸਤੇ ਐਡ ਔਨ ਕਰ ਸਕਦੇ ਹਾਂ।
ਐਡ ਔਨ ਕਰ, ਉਹ ਵੀ ਇੱਕ ਚੰਗੇ ਡਾਈਟੀਸ਼ੀਅਨ ਜਾਂ ਡਾਕਟਰ ਦੀ ਸਲਾਹ ਨਾਲ ਕੀਤਾ ਜਾਵੇ ਤਾਂ ਜ਼ਿਆਦਾ ਹੂੰ
ਸੋ ਸਾਡਾ ਸਰਪਲਸ ਇੱਕ ਡਾਈਟ ਦਾ ਪੈਕੇਜ ਬਣ ਜਾਂਦਾ। ਬਿਲਕੁਲ, ਤੁਹਾਡੇ ਕਿਸੇ ਕੋਚ, ਡਾਕਟਰ, ਨਿਊਟ੍ਰੀਸ਼ਨ, ਉਹਨਾਂ ਦੇ ਅਕੋਰਡਿੰਗਲੀ ਜੋ ਤੁਹਾਨੂੰ ਰਿਕਮੈਂਡ ਕਰਦੇ ਆ, then you can start using.
ਬਹੁਤ
ਸੋ ਇਹ ਇਸ ਤਰੀਕੇ ਨਾਲ ਅਸੀਂ ਆਪਾਂ ਆਪਣੀ ਬਾਡੀ ਨੂੰ ਬਿਲਕੁਲ ਹੈਲਥੀ ਐਂਡ ਫਿਟ ਰੱਖ ਸਕਦੇ ਹਾਂ ਜੀ।
ਬਹੁਤ ਘੁੰਮਣ ਸਾਹਿਬ ਵਧੀਆ ਲੱਗੀ ਗੱਲ ਇਹ, ਔਰ ਇਹ ਮੇਰੇ ਦਿਲ ਦੀ ਇੱਛਾ ਸੀ ਕਿ ਇਹ ਸ਼ਬਦ ਉਹੀ ਬੰਦਾ ਬੋਲੇ ਜਿਹਨੂੰ ਇਹਨਾਂ ਸ਼ਬਦਾਂ ਦਾ ਪਤਾ ਹੈ। ਐਵੇਂ ਹੀ ਬੋਲਣ ਨੂੰ ਤਾਂ ਕੋਈ ਕੁਝ ਵੀ ਬੋਲੀ ਜਾਂਦਾ, ਪਰ ਜਿਨ੍ਹਾਂ ਨੇ ਆਪਦੇ ਜਿਸਮ 'ਤੇ ਚੀਜ਼ਾਂ ਹੰਢਾਈਆਂ ਹੋਈਆਂ ਨੇ ਉਹਨਾਂ ਨੂੰ ਪਤਾ ਹੁੰਦਾ। ਕਹਿਣਾ ਸੌਖਾ ਕਿ ਅੱਜ ਘੁੰਮਣ ਸਾਹਿਬ ਜਿਹੜੇ ਨੇ ਇਸ ਲੈਵਲ 'ਤੇ ਬੈਠੇ ਨੇ, ਇਸ ਜਗ੍ਹਾ 'ਤੇ ਬੈਠੇ ਨੇ, ਪਰ ਉਹਨਾਂ ਨੇ ਕਿੰਨੀ ਮਿਹਨਤਾਂ ਕੀਤੀਆਂ ਹੋਣਗੀਆਂ, ਕਿੰਨਾ ਆਪਦੇ ਸਰੀਰ ਨੂੰ ਕਸ਼ਟ ਜਾਂ ਕਿੰਨਾ ਪ੍ਰੇਮ ਕੀਤਾ ਹੋਊਗਾ ਜਿਹਦੇ ਨਾਲ ਉਹ ਇੱਥੇ ਤੱਕ ਆਏ ਨੇ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਆਪਾਂ ਇਸ ਗੱਲ 'ਤੇ ਗੱਲ ਕਰ ਰਹੇ ਹਾਂ। ਔਰ ਸਭ ਤੋਂ ਬੜੀ ਗੱਲ ਮੈਨੂੰ ਸੀ ਕਿ ਮੈਂ ਇਹ ਦਿਲੋਂ ਚਾਹੁੰਦਾ ਸੀ ਕਿ ਮੈਂ ਸਵਾਲ ਤੁਹਾਡੇ ਕੋਲੋਂ ਲਵਾਂ ਔਰ ਇਹਦਾ ਜਵਾਬ ਤੁਸੀਂ ਦਿੱਤਾ ਔਰ ਬਾਖੂਬੀ ਦਿੱਤਾ।
Thank you
ਕੱਲ੍ਹ ਘੁੰਮਣ ਸਾਹਿਬ ਬੱਚੇ ਜਿਹੜੇ ਆ ਜਿੰਮ ਜੁਆਇਨ ਕਰਦੇ ਆ, ਜਿੰਮ ਜੁਆਇਨ ਕਰਦੇ ਆ, ਕਈ ਬੱਚਿਆਂ ਨੂੰ ਅਟੈਕ ਹੋ ਜਾਂਦੇ ਆ, ਕਈਆਂ ਨੂੰ ਬੜੀਆਂ ਪ੍ਰੋਬਲਮ ਆ ਰਹੀਆਂ ਨੇ, ਉਹ ਕਈ ਪੇਰੈਂਟਸ ਬੜੇ ਪਰੇਸ਼ਾਨ ਨੇ, ਮੇਰੇ ਕੋਲੇ ਆਉਂਦੇ ਆ।
ਜੀ।
ਅੱਜ ਤੁਸੀਂ ਆਏ ਹੋ, ਮੈਂ ਸਿਰਫ ਆਪਣੇ ਲਈ ਇਹ ਸਵਾਲ ਕਰ ਰਿਹਾ ਕਿ ਮੇਰਾ ਸਵਾਲ ਜਿਹੜਾ ਹੈਗਾ, ਜਿਹੜੇ ਪੇਰੈਂਟਸ ਮੈਨੂੰ ਸਵਾਲ ਕਰਦੇ ਆ ਉਹਨਾਂ ਦਾ ਜਵਾਬ ਘੁੰਮਣ ਸਾਹਿਬ ਤੋਂ ਬੈਸਟ ਕੋਈ ਦੇ ਨਹੀਂ ਸਕਦਾ।
ਜੀ।
ਅਸੀਂ ਕਿਸੇ ਬਾਰੇ ਕੁਛ ਨਹੀਂ ਕਹਿ ਸਕਦੇ, ਪਰ ਅਸੀਂ ਆਪਣੇ ਬੱਚਿਆਂ ਨੂੰ ਇੱਕ ਰਾਏ ਦੇ ਦਈਏ ਕਿ ਜਿਹੜੇ ਉਹ ਜਿੰਮ ਕਰਦੇ ਆ ਜਿਮ ਦੇ ਵਿੱਚ ਉਹ ਕਿਸ ਤਰ੍ਹਾਂ ਆਪਣੇ ਆਪ ਨੂੰ ਇਨਵੋਲਵ ਕਰਨ, ਕਿਸ ਤਰ੍ਹਾਂ ਦੀ ਡਾਈਟ ਲੈਣ, ਕਿਸ ਤਰ੍ਹਾਂ ਦਾ ਫੂਡ ਲੈਣ? ਕਈ ਵਾਰ ਆਪਦੇ ਪੇਰੈਂਟਸ ਨੂੰ ਮਜਬੂਰ ਕਰਦੇ ਆ, ਉਹ ਬੜੀ ਮਹਿੰਗੀ ਡਾਈਟ ਹੁੰਦੀ ਆ, ਪੇਰੈਂਟਸ ਪਰਚੇਜ਼ ਵੀ ਨਹੀਂ ਕਰ ਪਾਉਂਦੇ ਤੇ ਉਹ ਬੱਚਾ ਓਨੇ ਚ ਨਾਰਾਜ਼ ਹੋ ਜਾਂਦਾ। ਕੀ ਉਹ ਬਹੁਤ ਜ਼ਰੂਰੀ ਹੈ ਵੀ ਉਹਦੇ 18 ਇੰਚ ਦੇ ਡੌਲੇ, 20 ਇੰਚ ਦੇ ਡੌਲੇ ਇੱਕ ਦਿਨ 'ਚ ਹੀ?
ਬਿਲਕੁਲ ਨਹੀਂ ਜੀ। ਐਕਚੁਅਲੀ ਕੀ ਹੈ ਕਿ ਦੇਖੋ, ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ, ਮੈਨੂੰ ਇਹ ਗੱਲ ਬਹੁਤ ਅੱਛੀ ਲੱਗਦੀ ਹੈ ਕਿ ਅੱਜ ਕੱਲ੍ਹ ਜਿਮਸ ਭਰੇ ਹੋਏ ਮਿਲਦੇ ਨੇ ਤੁਹਾਨੂੰ।
ਭਰੇ ਹੋਏ ਮਿਲਦੇ ਆ।
ਨੌਜਵਾਨ ਯੰਗਸਟਰਸ ਦਾ ਧਿਆਨ ਬਹੁਤ ਆਪਣੀ body, six pack, clean body ਚਾਹੀਦੀ ਹੈ।
ਅੱਜ ਕੱਲ੍ਹ ਕੁੜੀਆਂ ਦਾ ਬਹੁਤ ਧਿਆਨ।
ਕੁੜੀਆਂ ਈਵਨ, ਹਾਂ, ਮਤਲਬ ਜਿਹੜੇ ਏਜਡ ਲੋਕ ਨੇ, ਉਹ ਵੀ ਆਪਣੀ ਹੈਲਥ ਨੂੰ ਹੋਰ ਵਧੀਆ ਕਰਨ ਵਾਸਤੇ ਜਿਮ ਜਾਂਦੇ ਨੇ, ਜੋ ਕਿ ਚੰਗੀ ਗੱਲ ਹੈ ਇੱਕ।
ਕੌਨਸ਼ੀਅਸ ਨੇ।
ਲੇਕਿਨ ਸਭ ਤੋਂ ਪਹਿਲਾਂ ਤੇ ਜਿਮ ਦੀ ਸਿਲੈਕਸ਼ਨ ਕਿੱਦਾਂ ਦੀ ਹੋਣੀ ਚਾਹੀਦੀ ਹੈ, ਇਹ ਜ਼ਰੂਰੀ ਹੈ। ਅੱਜ ਕੱਲ੍ਹ ਬਹੁਤੇ ਜਿਮ ਜਿਹੜੇ ਨੇ ਨਾ, ਸੋਸ਼ਲ ਕਲੱਬ ਬਣ ਗਏ ਹੋਏ ਨੇ, ਹਨਾ, ਕਿ ਉੱਥੇ ਤੁਹਾਨੂੰ ਹਰ ਤਰ੍ਹਾਂ ਦਾ ਲਗਜ਼ਰੀ ਜਿਹੜੀ ਹੈਗੀ ਹੈ ਉੱਥੇ ਮਿਲਦੀ ਹੈ, ਪਰ ਤੁਸੀਂ ਫਿਰ ਉੱਥੇ ਉਹ ਉਸ ਲੈਵਲ ਦਾ ਆਪਣੇ ਅੰਦਰ ਨੂੰ ਬਾਡੀ ਨੂੰ ਹੀਟ ਅਪ ਜਾਂ ਵਰਕਆਊਟ ਨਹੀਂ ਕਰ ਸਕਦੇ, ਕਿਉਂਕਿ ਉੱਥੇ so many things to distract you.
ਬਸ ਆਹ ਗੱਲ ਜਾਣਨੀ ਸੀ ਮੈਂ।
ਆਪਾਂ ਲਗਜ਼ਰੀ ਕਰ ਦਿੱਤਾ ਜਿਮਸ ਨੂੰ ਬਹੁਤ ਜ਼ਿਆਦਾ। ਸੋ ਆਪਣੇ ਵਾਸਤੇ ਇੱਕ ਹਾਰਡਕੋਰ ਜਿਮ ਪਹਿਲਾਂ ਦੇਖੋ ਵੀ ਜਿੱਥੇ ਫੈਸਿਲਿਟੀ ਦੀ ਹਰ ਚੀਜ਼ ਹੋਵੇ, ਬਟ ਇੰਨਾ ਵੀ ਲਗਜ਼ਰੀ ਨਾ ਹੋਵੇ ਕਿ ਉਹ ਜਿਮ ਨਾ ਲੱਗੇ ਤੇ ਹੋਟਲ ਜ਼ਿਆਦਾ ਲੱਗੇ।
ਦੇਖੋ <laughs>
ਸੋ ਇਹ ਚੀਜ਼ ਹੈ। ਸੈਕੰਡਲੀ, ਪੇਰੈਂਟਸ ਹਮੇਸ਼ਾ ਵਰੀਡ ਕਰਦੇ ਨੇ ਬੱਚਿਆਂ ਵਾਸਤੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹਨੇ ਜਿਮ ਜਾਣਾ ਹੈ ਔਰ ਉੱਥੇ ਜਾ ਕੇ ਜਿਹੜੇ ਕੋਚਿਸ ਹੈ ਕੁਛ ਨਾ ਕੁਛ ਰਿਕਮੈਂਡ ਕਰ ਦਿੰਦੇ ਆ। ਜਿਹੜੇ ਤੇ ਐਮਚੁਅਰ ਲੈਵਲ ਤੇ ਸ਼ੁਰੂਆਤ ਕਰਦੇ ਨੇ, ਉਹਨਾਂ ਨੂੰ ਕਿਸੇ ਡੱਬੇ ਪ੍ਰੋਟੀਨ ਸਪਲੀਮੈਂਟਸ ਦੀ ਕੋਈ ਲੋੜ ਨਹੀਂ।
ਨਹੀਂ ਲੋੜ ਹੈ।
ਜਿਹੜੀ ਸਾਡੀ ਘਰ ਦੀ ਖੁਰਾਕ ਹੈ, ਉਹਦੇ ਵਿੱਚ ਸੰਪੂਰਨ ਡਾਈਟ ਹੈ। ਤੁਸੀਂ ਦੇਖੋ, ਮੈਂ ਦੁਨੀਆ ਦਾ ਪਹਿਲਾ ਵੈਜੀਟੇਰੀਅਨ, ਵਰਲਡ ਦਾ ਵਿਸ਼ਵ ਬਿਗੇਸਟ ਬਾਡੀ ਬਿਲਡਰ।
ਇਹ ਵੱਡੀ ਗੱਲ ਹੈ।
ਔਰ ਮੈਂ ਜਦੋਂ ਸ਼ੁਰੂਆਤ ਕੀਤੀ ਸੀ ਤੇ ਅਸੀਂ ਘਰ ਦੀ ਖੁਰਾਕ 2002, 2001 ਦੇ ਵਿੱਚ ਤਾਂ ਆਪਣੇ ਡੱਬੇ ਡੁੱਬੇ ਤੇ ਤਾਂ ਹੁੰਦੇ ਹੀ ਨਹੀਂ ਸੀਗੇ ਜੀ।
ਤੁਸੀਂ ਮਤਲਬ ਕਦੇ ਕੋਈ ਮਟਨ, ਚਿਕਨ ਕੁਛ ਨਹੀਂ?
ਨਾ, ਮੈਂ ਅੰਡਾ ਮਾਸ ਬਿਲਕੁਲ ਨਹੀਂ ਖਾਂਦਾ, ਕਦੀ ਵੀ ਨਹੀਂ ਕੀਤਾ ਟੇਸਟ।
ਟੇਸਟ ਵੀ ਨਹੀਂ ਕੀਤਾ। ਇਹ ਕਿੱਡੀ ਵੱਡੀ ਗੱਲ ਹੈ। ਮਤਲਬ ਇਹ ਇੱਕ ਬਹੁਤ ਵੱਡਾ subhashgoyalhealthshow ਦੇ ਵਿੱਚੋਂ ਮੈਸੇਜ ਲਾ ਲਓ ਜਾਂ ਘੁੰਮਣ ਸਾਹਿਬ ਵੱਲੋਂ ਵਰਲਡ ਲੈਵਲ ਦਾ ਮੈਸੇਜ ਲਗਾ ਲਓ ਕਿ ਸਿਹਤ ਨੂੰ ਫਿੱਟ ਰੱਖਣ ਵਾਸਤੇ ਕਿਸੇ ਹੋਰ ਜਾਨਵਰ ਨੂੰ ਮਾਰ ਕੇ ਖਾਣ ਦੀ ਲੋੜ ਨਹੀਂ ਹੈ। ਤੁਹਾਡੇ ਅੰਦਰ ਹੀ ਇੰਨਾ ਕੁਝ ਭਰਿਆ ਰੱਬ ਨੇ, ਕੁਦਰਤ ਨੇ, ਕਿ ਇੱਕ ਇਨਸਾਨ ਜਿਹੜਾ ਹੈਗਾ ਉਹ ਸ਼ੇਰ ਨੂੰ ਨਚਾ ਦਿੰਦਾ ਛੋਟੀ ਜਿਹੀ ਛਟੀ ਦੇ ਉੱਤੇ, ਤੇ ਤੁਹਾਡੇ ਅੰਦਰ ਇੱਕ ਤਾਕਤ ਹੈ, ਉਹਨੂੰ ਤੁਸੀਂ ਪ੍ਰੋਟੀਨ ਜਿਹੜੇ ਨੇ ਤੁਹਾਨੂੰ ਦਾਲਾਂ ਚੋਂ, ਸਬਜ਼ੀਆਂ ਚੋਂ, ਫਰੂਟ ਦੇ ਵਿੱਚੋਂ, ਵੈਜੀਟੇਬਲਸ ਦੇ ਵਿੱਚੋਂ ਔਰ ਜ਼ਿਆਦਾਤਰ ਉਹਦੇ ਵਿੱਚੋਂ ਸੈਲਡ ਦੇ ਵਿੱਚੋਂ ਮਿਲ ਜਾਣਾ।
ਬਿਲਕੁਲ ਸਹੀ ਗੱਲ ਹੈ।
ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਨਾਲ ਤੁਸੀਂ ਆਪਣੇ ਹਾਰਟ, ਲਿਵਰ ਔਰ ਬ੍ਰੇਨ ਨੂੰ ਫਿੱਟ ਰੱਖ ਸਕਦੇ ਹੋ। ਔਰ ਮੈਨੂੰ ਬੜੀ ਵਧੀਆ ਗੱਲ ਲੱਗੀ ਘੁੰਮਣ ਸਾਹਿਬ ਕਿ ਅਸੀਂ ਇੱਕ ਇਹੋ ਜਿਹੇ ਇਨਸਾਨ ਦੇ ਅੱਗੇ ਅੱਜ ਬੈਠੇ ਹਾਂ ਜਿਹੜਾ ਬਿਲਕੁਲ ਹੀ ਸ਼ੁੱਧ ਪਿਓਰ ਮਤਲਬ ਕਿ ਬਾਡੀ ਬਿਲਡਰ ਹੈ ਔਰ ਦੇਸ਼ ਦਾ ਬਾਡੀ ਬਿਲਡਰ ਹੈ, ਔਰ ਸਾਨੂੰ ਇਹ ਮਾਣ ਹੈ ਕਿ ਸਾਡੇ ਪੰਜਾਬ ਦਾ ਇਹ ਸੂਰਮਾ ਹੈ ਜਿਹੜਾ ਸਾਡੇ ਦੇਸ਼ ਨੂੰ ਮਿਲਿਆ।
Thank you so much, sir.
ਔਰ ਇਹਨਾਂ ਦਾ ਮੈਸੇਜ ਜਿਹੜਾ ਉਹ ਬਹੁਤ ਕਲੀਅਰ ਹੈ ਕਿ ਵੈਜੀਟੇਰੀਅਨ ਜਿਹੜਾ ਹੈਗਾ ਰਹਿ ਕੇ ਵੀ ਅਸੀਂ ਬਹੁਤ ਅੱਛੀ ਸਿਹਤ ਪਾ ਸਕਦੇ ਹਾਂ।
ਹਾਂਜੀ ਬਿਲਕੁਲ, ਜਿਹੜਾ ਮਿੱਥ ਬਣਿਆ ਹੈ ਲੋਕਾਂ ਦੇ ਵਿੱਚ ਨਾ ਕਿ ਅਸੀਂ ਅੰਡਾ ਮਾਸ ਖਾਵਾਂਗੇ ਤੇ ਫਿਰ ਹੀ ਸਾਡੀ ਬਾਡੀ ਬਣੇਗੀ, ਸੋ ਉਹਨੂੰ ਤੁਸੀਂ ਦੇਖ ਸਕਦੇ ਹੋ ਕਿ ਮੈਂ ਬ੍ਰੇਕ ਕੀਤਾ ਹੈ ਨਾ।
ਨਹੀਂ, ਉਸ ਚੀਜ਼ ਨੂੰ ਤੁਸੀਂ ਤੋੜਿਆ।
ਚਾਹੇ ਤੁਸੀਂ ਸਪੋਰਟਸ ਕਰ ਰਹੇ ਹੋ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ, ਬਸ ਲੋੜ ਕੀ ਹੈ? Knowledge is power. ਜੇ ਤੁਹਾਨੂੰ ਨੌਲੇਜ ਹੈ ਵੀ ਮੈਨੂੰ ਸਪੋਜ਼ ਆ ਫਰੂਟ ਹੈ, ਚੋਂ ਕੀ ਨਿਊਟ੍ਰੀਸ਼ਨ ਵੈਲਿਊ ਮਿਲ ਰਹੀ ਹੈ, ਇੱਥੇ ਰੋਟੀ ਪਈ ਹੈ ਤੇ ਚੋਂ ਕੀ ਨਿਊਟ੍ਰੀਸ਼ਨ ਵੈਲਿਊ ਮਿਲ ਰਹੀ ਹੈ, ਦਾਲਾਂ 'ਚ ਕੀ ਨਿਊਟ੍ਰੀਸ਼ਨ ਮਿਲ ਰਿਹਾ ਹੈ, ਸੋ ਉਹਦੇ ਅਕੋਰਡਿੰਗਲੀ ਤੁਸੀਂ ਆਪਣੀ ਡਾਈਟ ਨੂੰ ਐਡਜਸਟ ਕਰਕੇ ਆਪਣੇ ਬਾਡੀ ਦੇ weight ਦੇ ਅਕੋਰਡਿੰਗਲੀ ਤੁਸੀਂ ਆਪਣੀ ਪ੍ਰੋਟੀਨਸ ਐਂਡ ਐਵਰੀਥਿੰਗ ਪੂਰੀ ਕਰ ਸਕਦੇ ਹੋ। ਐਂਡ ਵਨਸ you are, ਇੱਕ ਵਾਰੀ ਤੁਸੀਂ ਗਰੋ ਕਰ ਗਏ ਜਾਂ ਇੰਟਰਨੈਸ਼ਨਲ, ਨੈਸ਼ਨਲ ਲੈਵਲ ਤੇ ਪਰਫਾਰਮ ਕਰਨ ਲੱਗ ਪਏ, then ਫਿਰ ਥੋੜੇ ਬਹੁਤੇ ਸਪਲੀਮੈਂਟਸ ਨੂੰ ਆਪਾਂ ਐਜ਼ ਅ ਹੈਲਪ ਵਾਸਤੇ ਐਡ ਔਨ ਕਰ ਸਕਦੇ ਹਾਂ। ਸੋ ਸਾਡਾ ਸਰਪਲਸ ਇੱਕ ਡਾਈਟ ਦਾ ਪੈਕੇਜ ਬਣ ਜਾਂਦਾ।
ਉਹ ਵੀ ਇੱਕ ਚੰਗੇ ਡਾਈਟੀਸ਼ੀਅਨ ਜਾਂ ਡਾਕਟਰ ਦੀ ਸਲਾਹ ਨਾਲ ਕੀਤਾ ਜਾਵੇ ਤਾਂ ਜ਼ਿਆਦਾ
ਬਿਲਕੁਲ, ਤੁਹਾਡੇ ਕਿਸੇ ਕੋਚ, ਡਾਕਟਰ, ਨਿਊਟ੍ਰੀਸ਼ਨ, ਉਹਨਾਂ ਦੇ ਅਕੋਰਡਿੰਗਲੀ ਜੋ ਤੁਹਾਨੂੰ ਰਿਕਮੈਂਡ ਕਰਦੇ ਆ, then you can start using. ਸੋ ਇਹ ਇਸ ਤਰੀਕੇ ਨਾਲ ਅਸੀਂ ਆਪਾਂ ਆਪਣੀ ਬਾਡੀ ਨੂੰ ਬਿਲਕੁਲ ਹੈਲਥੀ ਐਂਡ ਫਿਟ ਰੱਖ ਸਕਦੇ ਹਾਂ ਜੀ।
ਬਹੁਤ ਘੁੰਮਣ ਸਾਹਿਬ ਵਧੀਆ ਲੱਗੀ ਗੱਲ ਇਹ, ਔਰ ਇਹ ਮੇਰੇ ਦਿਲ ਦੀ ਇੱਛਾ ਸੀ ਕਿ ਇਹ ਸ਼ਬਦ ਉਹੀ ਬੰਦਾ ਬੋਲੇ ਜਿਹਨੂੰ ਇਹਨਾਂ ਸ਼ਬਦਾਂ ਦਾ ਪਤਾ ਹੈ। ਐਵੇਂ ਹੀ ਬੋਲਣ ਨੂੰ ਤਾਂ ਕੋਈ ਕੁਝ ਵੀ ਬੋਲੀ ਜਾਂਦਾ, ਪਰ ਜਿਨ੍ਹਾਂ ਨੇ ਆਪਦੇ ਜਿਸਮ ਤੇ ਚੀਜ਼ਾਂ ਹੰਢਾਈਆਂ ਹੋਈਆਂ ਨੇ, ਉਹਨਾਂ ਨੂੰ ਪਤਾ ਹੁੰਦਾ। ਕਹਿਣਾ ਸੌਖਾ ਕਿ ਅੱਜ ਘੁੰਮਣ ਸਾਹਿਬ ਜਿਹੜੇ ਨੇ ਇਸ ਲੈਵਲ ਤੇ ਬੈਠੇ ਨੇ, ਇਸ ਜਗ੍ਹਾ ਤੇ ਬੈਠੇ ਨੇ, ਪਰ ਉਹਨਾਂ ਨੇ ਕਿੰਨੀ ਮਿਹਨਤਾਂ ਕੀਤੀਆਂ ਹੋਣਗੀਆਂ, ਕਿੰਨਾ ਆਪਦੇ ਸਰੀਰ ਨੂੰ ਕਸ਼ਟ ਜਾਂ ਕਿੰਨਾ ਪ੍ਰੇਮ ਕੀਤਾ ਹੋਊਗਾ ਜਿਹਦੇ ਨਾਲ ਉਹ ਇੱਥੇ ਤੱਕ ਆਏ ਨੇ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਆਪਾਂ ਇਸ ਗੱਲ ਤੇ ਗੱਲ ਕਰ ਰਹੇ ਹਾਂ। ਔਰ ਸਭ ਤੋਂ ਬੜੀ ਗੱਲ ਮੈਨੂੰ ਸੀ ਕਿ ਮੈਂ ਇਹ ਦਿਲੋਂ ਚਾਹੁੰਦਾ ਸੀ ਕਿ ਮੈਂ ਸਵਾਲ ਤੁਹਾਡੇ ਕੋਲੋਂ ਲਵਾਂ ਔਰ ਇਹਦਾ ਜਵਾਬ ਤੁਸੀਂ ਦਿੱਤਾ ਔਰ ਬਾਖੂਬੀ ਦਿੱਤਾ।
ਦੇਖੋ, ਮੈਂ ਦੁਨੀਆ ਦਾ ਪਹਿਲਾ ਵੈਜੀਟੇਰੀਅਨ, ਵਰਲਡ ਦਾ ਵਿਸ਼ਵ ਬਿਗੇਸਟ ਬਾਡੀ ਬਿਲਡਰ।
ਇਹ ਵੱਡੀ ਗੱਲ ਹੈ।
ਔਰ ਮੈਂ ਜਦੋਂ ਸ਼ੁਰੂਆਤ ਕੀਤੀ ਸੀ ਤੇ ਅਸੀਂ ਘਰ ਦੀ ਖੁਰਾਕ 2002, 2001 ਦੇ ਵਿੱਚ ਤਾਂ ਆਪਣੇ ਡੱਬੇ ਡੁੱਬੇ ਤੇ ਤਾਂ ਹੁੰਦੇ ਹੀ ਨਹੀਂ ਸੀਗੇ ਜੀ।
ਕੋਈ ਮਟਨ, ਚਿਕਨ ਕੁਛ ਨਹੀਂ?
ਨਾ, ਮੈਂ ਅੰਡਾ ਮਾਸ ਬਿਲਕੁਲ ਨਹੀਂ ਖਾਂਦਾ, ਕਦੀ ਵੀ ਨਹੀਂ ਕੀਤਾ
ਇਹ ਕਿੱਡੀ ਵੱਡੀ ਗੱਲ ਹੈ। ਮਤਲਬ ਇਹ ਇੱਕ ਬਹੁਤ ਵੱਡਾ subhashgoyalhealthshow ਦੇ ਵਿੱਚੋਂ ਮੈਸੇਜ ਲਾ ਲਓ ਜਾਂ ਘੁੰਮਣ ਸਾਹਿਬ ਵੱਲੋਂ ਇਹ ਵਰਲਡ ਲੈਵਲ ਦਾ ਮੈਸੇਜ ਲਗਾ ਲਓ ਕਿ ਸਿਹਤ ਨੂੰ ਫਿੱਟ ਰੱਖਣ ਵਾਸਤੇ ਕਿਸੇ ਹੋਰ ਜਾਨਵਰ ਨੂੰ ਮਾਰ ਕੇ ਖਾਣ ਦੀ ਲੋੜ ਨਹੀਂ ਹੈ। ਤੁਹਾਡੇ ਅੰਦਰ ਹੀ ਇੰਨਾ ਕੁਝ ਭਰਿਆ ਰੱਬ ਨੇ, ਕੁਦਰਤ ਨੇ, ਕਿ ਇੱਕ ਇਨਸਾਨ ਜਿਹੜਾ ਹੈਗਾ ਉਹ ਸ਼ੇਰ ਨੂੰ ਨਚਾ ਦਿੰਦਾ ਛੋਟੀ ਜਿਹੀ ਛਟੀ ਦੇ ਉੱਤੇ, ਤੇ ਤੁਹਾਡੇ ਅੰਦਰ ਇੱਕ ਤਾਕਤ ਹੈ, ਉਹਨੂੰ ਤੁਸੀਂ ਪ੍ਰੋਟੀਨ ਜਿਹੜੇ ਨੇ ਤੁਹਾਨੂੰ ਦਾਲਾਂ ਚੋਂ, ਸਬਜ਼ੀਆਂ ਚੋਂ, ਫਰੂਟ ਦੇ ਵਿੱਚੋਂ, ਵੈਜੀਟੇਬਲਸ ਦੇ ਵਿੱਚੋਂ ਔਰ ਜ਼ਿਆਦਾਤਰ ਉਹਦੇ ਵਿੱਚੋਂ ਸੈਲਡ ਦੇ ਵਿੱਚੋਂ ਮਿਲ ਜਾਣਾ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਨਾਲ ਤੁਸੀਂ ਆਪਦੇ ਹਾਰਟ, ਲਿਵਰ ਔਰ ਬ੍ਰੇਨ ਨੂੰ ਫਿੱਟ ਰੱਖ ਸਕਦੇ ਹੋ। ਔਰ ਮੈਨੂੰ ਬੜੀ ਵਧੀਆ ਗੱਲ ਲੱਗੀ ਘੁੰਮਣ ਸਾਹਿਬ ਕਿ ਅਸੀਂ ਇੱਕ ਇਹੋ ਜਿਹੇ ਇਨਸਾਨ ਦੇ ਅੱਗੇ ਅੱਜ ਬੈਠੇ ਹਾਂ ਜਿਹੜਾ ਬਿਲਕੁਲ ਹੀ ਸ਼ੁੱਧ ਪਿਓਰ ਮਤਲਬ ਕਿ ਬਾਡੀ ਬਿਲਡਰ ਹੈ ਔਰ ਦੇਸ਼ ਦਾ ਬਾਡੀ ਬਿਲਡਰ ਹੈ, ਔਰ ਸਾਨੂੰ ਇਹ ਮਾਣ ਹੈ ਕਿ ਸਾਡੇ ਪੰਜਾਬ ਦਾ ਇਹ ਸੂਰਮਾ ਹੈ ਜਿਹੜਾ ਸਾਡੇ ਦੇਸ਼ ਨੂੰ ਮਿਲਿਆ।
Thank you so much.
ਔਰ ਇਹਨਾਂ ਦਾ ਮੈਸੇਜ ਜਿਹੜਾ ਉਹ ਬਹੁਤ ਕਲੀਅਰ ਹੈ ਕਿ ਵੈਜੀਟੇਰੀਅਨ ਜਿਹੜਾ ਹੈਗਾ ਰਹਿ ਕੇ ਵੀ ਅਸੀਂ ਬਹੁਤ ਅੱਛੀ ਸਿਹਤ ਪਾ ਸਕਦੇ ਹਾਂ।